ਬਾਈ ਘਰਾਂ ਨੂੰ ਅੱਗ ਪੈ ਗਈ ਯਾਰ, ਹਜੇ ਤੱਕ ਕੋਈ ਫਾਇਰ ਬ੍ਰਿਗੇਡ ਵੀ ਨਹੀਂ ਪਹੁੰਚੀ। ਛੱਪਰਾਂ ਨੂੰ ਉਹ ਵਿਚਾਰੇ ਨੇ ਉਹਦੇ ਹੋਰ ਬਾਜੀ ਕਰਾਂ ਡੇਰੇ ਚ ਹਨਾ ਬੜਾ ਯਾਰ।
ਡੇਰੇ ਚ ਅੱਗ ਲੱਗ ਗਈ ਓਏ। ਹੋਰ ਘਰਾਂ ਚ ਪਹੁੰਚ
ਆ ਗਈ ਫਾਇਰ ਬ੍ਰਿਗੇਡ ਓਏ, ਆ ਗਈ ਆ ਗਈ ਆ ਗਈ। ਫਾਇਰ ਬ੍ਰਿਗੇਡ ਵੀ ਪਹੁੰਚ ਗਈ ਮੌਕੇ ਤੇ। ਤੇ ਬੜਾ ਜਿਹੜਾ ਨੁਕਸਾਨ ਦੇਖ ਕੇ ਯਾਰ ਭਿਆਨਕ ਹਾਦਸਾ ਹੋ ਗਿਆ ਭਾਈ ਦੇਸਾ ਬੱਸ ਸਟੈਂਡ ਤੇ, ਸੁੱਖੇ ਵਾਲਾ ਜਿੱਥੇ ਨਾ ਬਿਲਕੁਲ ਨਾਸਰੀ ਦੇ ਕੋਲੇ ਆ। ਤੇ ਤੁਸੀਂ ਦੇਖ ਸਕਦੇ ਹਨਾ ਵੀਰ, ਵਾਹਿਗੁਰੂ ਜ਼ਰੂਰ ਲਿਖਿਓ, ਘਰਾਂ ਦਾ ਬਚਾਅ ਹੋ ਸਕੇ। ਵੱਡੀ ਸੜਕ ਤੋਂ ਬਾਈ ਕੋਈ ਵੀ ਲੰਘਦਾ ਬੋਚ ਕੇ ਲੰਘਿਓ, ਜੋ ਕੁਝ ਹੋ ਸਕਦਾ ਯਾਰ। ਮੁਸ਼ਕਲ ਆ ਯਾਰ, ਹਵਾ ਵਾਲੀ ਆ ਬਾਈ। ਉਹ ਇੱਕ ਹੋ ਗਿਆ ਸੀ ਨਾ ਮਸ਼ੀਨਰੀ ਵਾਲੀ ਹੋ ਜਾ
ਹਾਂ ਹਾਂ
ਯਾਰ, ਪਸ਼ੂ ਪਸ਼ੂਆਂ ਦਾ ਬੜਾ ਔਖਾ ਹੋ ਜੂ ਹਨਾ। ਇਹਦਾ ਉਹ ਮੈਂ ਦੱਸਿਆ ਸੀਗਾ, ਮੈਂ ਘਰ ਲੰਘਣਗੇ, ਅੱਗ ਲੰਘੂਗੀ ਇੱਧਰ ਉਹਨਾਂ ਨੂੰ। ਉਹ ਬਾਹਲਾ ਤਾਂ ਹੈ ਨਹੀਂ ਤਾਂ ਕੋਈ ਚੱਲ ਜੇ ਕੋਈ ਚੀਜ਼ ਹੈ ਯਾਰ ਹਨਾ। ਤਾਰਾਂ ਨੂੰ ਪੈ ਗਿਆ ਦੇ, ਬਿਜਲੀ ਵਾਲੀਆਂ ਤਾਰਾਂ ਨੂੰ ਬੜਾ ਯਾਰ ਹਨਾ। ਇੱਧਰ ਹੀ ਆਇਆ, ਬਿਜਲੀ ਵਾਲੀ ਤਾਰ ਨੂੰ ਪੈ ਗਈ। ਬਾਈ ਵਿਚਾਰਾ ਕੋਸ਼ਟ ਕਰ ਰਿਹਾ ਬੁਝਾਉਣ ਦੀ। ਬਾਹਲਾ ਬੜਾ ਭਿਆਨਕ ਹਾਦਸਾ ਹੋਇਆ ਤੇ ਘਰਾਂ ਦਾ ਕੋਈ ਉਹ ਨਹੀਂ ਯਾਰ ਹਨਾ। ਡੇਰੇ ਚ ਅੱਗ ਪੈ ਗਈ ਬਾਜੀਗਰਾਂ ਦੇ। ਤੇ ਵਾਹਿਗੁਰੂ ਮਿਹਰ ਰੱਖੇ, ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰੋ ਵੀ ਨੁਕਸਾਨ ਹੋਣ ਤੋਂ ਜਿਹੜਾ ਬਚ ਸਕੇ ਹਨਾ। ਦੇਖ ਸਕਦੇ ਤੁਸੀਂ ਹਨਾ ਤਸਵੀਰ। ਬਾਈ ਜ਼ਰੂਰ ਖਿਆਲ ਰੱਖਿਆ ਕਰੋ, ਜਿਹੜਾ ਕੋਈ ਵੀ ਆਪਣੇ ਪਿੰਡਾਂ ਦੇ ਵਿੱਚ ਟੈਂਕੀਆਂ ਟੂੰਕੀਆਂ ਪਾਣੀ ਦੀਆਂ ਭਰ ਕੇ ਰੱਖਿਆ ਕਰੋ। ਇੱਧਰੋਂ ਚੱਲੀ ਸੀ ਅੱਗ, ਉਹ ਥਾਂ ਵਿੱਚੋਂ ਟਰੈਕਟਰ ਵਾਹੀ ਜਾਂਦਾ ਤੇ ਇੱਧਰ ਜਿਹੜੀ ਘਰਾਂ ਨੂੰ ਜਾ ਕੇ ਪੈ ਗਈ, ਘਰਾਂ ਨੂੰ ਜਿਹੜੀ ਅੱਗ ਨਾ ਜਾ ਪਈ ਤੇ ਇਹ ਨਹੀਂ ਪਤਾ ਵੀ ਕਿੰਨਾ ਕੁ ਨੁਕਸਾਨ ਹੋਊਗਾ। ਪਰਮਾਤਮਾ ਮਿਹਰ ਰੱਖੇ ਯਾਰ। ਫਾਇਰ ਬ੍ਰਿਗੇਡ ਵੀ ਆਈ ਆ, ਪਰ ਇੱਕ ਨਾਲ ਤਾਂ ਕੀ ਬਣਨਾ। ਤੇ ਬਾਕੀ ਬਾਈ ਕਣਕ ਨੂੰ ਪੈ ਗਈ, ਘਰਾਂ ਨੂੰ ਵੀ ਪੈ ਗਈ। ਉਹ ਦੇਖੋ ਯਾਰ ਤੁਸੀਂ ਨਿਕਲਦਾ ਧੂੰਆਂ ਘਰਾਂ ਦੇ ਵਿੱਚੋਂ।
ਦੋ ਗੱਡੀਆਂ ਯਾਰ ਹੋਰ ਭੇਜ ਦੇ।
ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਹਨਾ। ਅੱਗ ਦੇ ਵਿੱਚੋਂ ਟੈਂਪੂ ਭਜਾ ਕੇ ਲਿਆਂਦਾ। ਆਹ ਹੋਰ ਚੱਲ ਪਈ ਇੱਧਰੋਂ। ਓਏ ਇੱਧਰ ਹੋ ਜਾ,
ਅੱਗ ਤਾਂ ਬਾਹਲੀ ਜ਼ਿਆਦੇ ਹੈ ਜੀ, ਇਹ ਤਾਂ ਲੋੜ ਤੋਂ ਵੱਧ ਆ।
ਜ਼ਿਆਦੇ ਹੋ ਗਿਆ ਬਾਈ ਇਹ ਤਾਂ ਕੰਮ। ਹੁਣ ਨਹੀਂ ਬੁਝਦੀ ਹਨਾ, ਮੁਸ਼ਕਲ ਆ ਬੁਝਦੀ ਨਹੀਂ।
ਮੁਸ਼ਕਲ ਆ ਬਈ, ਮੁਸ਼ਕਲ ਆ ਬਾਹਲੀ ਜ਼ਿਆਦੇ ਆ।
ਆ ਇੱਧਰੋਂ ਬਾਹਲੀ ਆਈ ਜਾਂਦੇ ਨਾ ਇਹਦੇ। ਫਾਇਰ ਬ੍ਰਿਗੇਡ ਤਾਂ ਇੱਕ ਆ ਯਾਰ, ਫਾਇਰ ਬ੍ਰਿਗੇਡ ਕੀ ਕਰੂ ਕੱਲੀ?
ਇੱਕ ਨਹੀਂ ਕਰ ਸਕਦੀ। ਇਹ ਤਾਂ ਹੋਰ ਆਉਣ ਤਾਂ ਟੈਂਕੀਆਂ ਟੁੰਕੀਆਂ ਵਾਲੇ ਫੇਰ।
ਹਾਂ ਸਾਹਿਬ ਆਉਂਦੀ ਹੈ ਤੇ ਬਹੁਤ ਹੀ ਬੁਰਾ ਯਾਰ। ਉਹ ਦੇਖੋ ਨਾ ਘਰਾਂ ਦੇ ਵਿੱਚ ਉਧਰ ਵੀ ਲੰਘ ਗਈ ਬਾਈ। ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ। ਤੇ ਜਿੰਨਾ ਵੀ ਨੁਕਸਾਨ ਹਨਾ ਪਸ਼ੂਆਂ ਦਾ ਵੀ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇੱਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਲੱਗ ਗਈ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ ਵਾਹਿਗੁਰੂ। ਬਾਈ ਉਹ ਵੀ ਕਿੰਨੇ ਕੀ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤੇ ਇੱਕ ਨਾਲ ਨਹੀਂ ਨਾ ਮਸਲਾ ਹੱਲ ਹੋਣਾ।
ਹੋਰ ਆ ਜਾਣ ਤਾਂ ਫੇਰ।
ਹਾਂ, ਘੱਟੋ ਘੱਟ ਵੀ 500 ਤੇ ਹੋਰ ਬਣ ਜਾਂਦੀ ਨਾ। ਆਹ ਵੀ ਬਾਹਲੀ ਬੜੀ ਨਾ ਆਈ ਜਾਂਦੀ ਆ ਇਹਦੇ। ਇੱਕ ਬਾਲਣ ਬੂਲਣ ਵਾਲਾ ਉਧਰੋਂ ਬਾਲਣ ਵਾਲਾ ਗਾ। ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਅਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ। ਹਨਾ ਪਸ਼ੂਆਂ ਦਾ ਵੀ ਆ, ਗਰੀਬ ਬੰਦੇ ਹਨਾ, ਬਾਜੀਗਰਾਂ ਦੇ ਘਰਾਂ ਕੋਲੇ ਭਾਈ ਦੇਸੇ ਜਿਹੜਾ ਡੇਰਾ ਗਾ ਅਕੈਡਮੀ ਦੇ ਕੋਲੇ ਬੁੜੀਆਂ ਨੂੰ ਬੰਦਿਆਂ ਨੂੰ ਬਾਹਰ ਕੱਢੀ ਜਾਂਦੇ, ਜਵਾਕਾਂ ਨੂੰ ਵਿੱਚ ਨਾ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਹੋਵੇ ਹਨਾ। ਅਕੈਡਮੀ ਦੇ ਕੋਲੇ, ਅਕਾਲ ਅਕੈਡਮੀ ਦੇ ਕੋਲੇ ਭਾਈ ਦੇਸੇ ਅੱਗ ਦੀ ਜਿਹੜੀ ਵੱਡੀ ਚਪੇਟ ਪਈ ਆ ਤੇ ਪਰਮਾਤਮਾ ਵਾਹਿਗੁਰੂ ਕਰੇ, ਅਰਦਾਸ ਜ਼ਰੂਰ ਕਰਿਓ। ਇੱਧਰੋਂ ਆਈ ਸੀਗੀ ਸੜਕ ਪਾਰ ਲੰਘ ਕੇ ਜਿਹੜੀ ਘਰਾਂ ਦੇ ਵਿੱਚ ਆ ਦੇ ਲਾਈਟ ਦੇ ਜਿਹੜੇ ਪੜਾਕੇ ਪੈ ਰਹੇ ਹਨਾ, ਘਰਾਂ ਦੇ ਵਿੱਚ ਜਿਹੜੀ ਅੱਗ ਲੱਗ ਗਈ ਬਾਈ, ਤੁਸੀਂ ਦੇਖ ਲਓ ਹਨਾ। ਉਹ ਦੇਖੋ ਯਾਰ, ਵਾਹਿਗੁਰੂ।
ਬਾਈ ਉਹ ਵੀ ਕਿੰਨੀ ਕੁ ਬੁਝਾਊ ਕੱਲੀ ਯਾਰ, ਤੂੰ ਆਦਾ ਹਿਸਾਬ ਲਾ ਹਨਾ। ਫਾਇਰ ਗੇਟ ਵਾਲੇ ਲੱਗੇ ਤਾਂ ਇੱਕ ਨਾਲ ਨਹੀਂ ਨਾ ਮਸਲਾ ਹੱਲ ਹੋਣਾ।
ਹੋਰ ਆ ਜਾਣ ਤਾਂ ਫੇਰ ਉਹ
ਹਾਂ, ਘੱਟੋ ਘੱਟ ਵੀ 500 ਤੇ ਹੋਰ ਚਾਹੀਦਾ ਸੀ ਨਾ। ਆਹ ਵੀ ਬਾਹਲੀ ਬੜੀ ਨਾ ਆਈ ਜਾਂਦੀ ਆ ਇਹਦੇ। ਇੱਕ ਬਾਲਣ ਬੂਲਣ ਵਾਲਾ ਉਧਰੋਂ ਬਾਲਣ ਵਾਲਾ ਗਾ।
ਹੋਰ ਸੱਦ ਲਓ ਕੋਈ ਟੈਂਕੀਆਂ ਟੁੰਕੀਆਂ ਵਾਲੇ, ਸਪਰੇਅ ਵਾਲੇ।
ਵੀਰ ਬਣ ਕੇ ਪ੍ਰਬੰਧ ਜ਼ਰੂਰ ਕਰਕੇ ਰੱਖਿਆ ਕਰੋ ਪਿੰਡਾਂ ਦੇ ਵਿੱਚ ਹਨਾ। ਟੈਂਕੀਆਂ ਟੂੰਕੀਆਂ, ਬੁਰਾ ਹਾਲ ਆ ਭਰਾਵਾ ਹਨਾ। ਤਾਰਾਂ ਬਿਜਲੀ ਲਾਈਟ ਨੂੰ ਸਾਰੇ ਕਿਤੇ ਬਹਿ ਗਈ। ਫਾਇਰ ਗੇਟ ਇੱਕ ਇੱਕ ਫਾਇਰ ਗੇਟ ਕੀ ਕਰੂਗੀ ਹਨਾ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਜਿਹੜੇ ਇੱਥੇ ਭਾਈਚਾਰਾ ਪਹੁੰਚੇ ਯਾਰ, ਜ਼ਰੂਰ ਗਰੀਬ ਬੰਦੇ ਦੀ ਮਦਦ ਹੋ ਸਕੇ ਹਨਾ। ਭਾਈ ਦੇਸੇ ਕਾਲ ਅਕੈਡਮੀ ਦੇ ਕੋਲੇ ਜਿਹੜਾ ਬਾਜੀਗਰਾਂ ਡੇਰਾ, ਉਹਦੇ ਵਿੱਚ ਵੀ ਸਾਰੇ ਵਿੱਚ ਅੱਗ ਫੈਲ ਗਈ।